ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। 2 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਬਣਾਈ, ਅੱਜ ਮੈਂ ਕਿਹਾ ਵੀਡੀਓ ਬਣਾ ਲਈਏ। ਤੇ ਆਪਾਂ ਆ ਰਹੇ ਹਾਂ ਲੁਧਿਆਣਿਓਂ, ਪਹੁੰਚ ਗਏ ਮੋਗੇ। ਲੁਧਿਆਣੇ ਆਪਾਂ ਗਏ ਸੀ ਕਾਰ ਲੈਣ, ਆਪਣੇ ਭਰਾ ਨੇ ਲੈਣੀ ਸੀ car, nova Crysta ਲਈ ਹੈ। ਉਹ ਅਗਲੀ ਕਾਰ 'ਚ ਆ, ਮੈਂ ਕਿਹਾ ਚੱਲ ਆਪਾਂ ਵਿਹਲੇ ਬੈਠੇ ਆਪਾਂ ਵੀਡੀਓ ਬਣਾਈਏ। ਤੇ ਹੋਰ ਸੁਣਾਓ, ਸਭ ਠੀਕ ਠਾਕ? ਲਓ ਜੀ, ਆਪਾਂ ਪਹੁੰਚ ਗਏ ਮੋਗੇ। ਮੋਗੇ ਪਹੁੰਚ ਗਏ ਤੇ ਹੁਣ ਖਾਣੇ ਪੀਣੇ ਕੁਛ, ਫਿਰ ਤੁਹਾਨੂੰ ਮਿਲਦੇ ਆ ਦੁਬਾਰਾ। ਲਾਈਟਾਂ ਲੂਟਾਂ ਪੂਰੀਆਂ ਲੱਗੀਆਂ ਐਨ ਮੋਗੇ, ਪੂਰੀ ਚੜ੍ਹਾਈ ਹੈ ਮੋਗੇ ਵਾਲਿਆਂ ਦੀ। ਵੈਸੇ ਤਾਂ ਸਾਰੇ ਸਾਰੇ ਜਗਮਗ ਜਗਮਗ ਹੋਈ ਪਈ ਆ। ਵੈਸੇ ਮੋਗਾ ਮਸ਼ਹੂਰ ਆ ਯਾਰ ਨੈਸਲੇ ਡੇਅਰੀ ਕਰਕੇ, ਹਨਾ, ਨਾਂ ਚੱਲਦਾ ਨੈਸਲੇ ਡੇਅਰੀ ਦਾ। ਇਹਨੂੰ ਕੀ ਹੋ ਗਿਆ ਦੱਸ? ਫਾਟਕਾਂ ਵਾਲੇ ਪੁਲ ਤੇ ਵੀ ਨਜ਼ਾਰਾ ਹੀ ਆ, ਬਹੁਤ ਵਧੀਆ ਕੰਮ ਹੋ ਗਿਆ। ਨਹੀਂ ਤਾਂ ਸਾਰੀ ਦਿਹਾੜੀ ਇੱਥੇ ਜਾਮ ਹੀ ਲੱਗਾ ਰਹਿੰਦਾ ਸੀ ਤੇ ਬੰਦੇ 10-10, 20-20 ਮਿੰਟ ਇੱਥੇ ਫਾਟਕਾਂ ਤੇ ਖੜੇ ਰਹਿੰਦੇ ਸੀਗੇ। ਬਹੁਤ ਟਾਈਮ ਬਾਅਦ ਸੁਣੀ ਗਈ ਹੈ ਵਿਚਾਰੇ ਪੁਲ ਦੀ। ਦੱਸੋ ਫਿਰ ਕਿਹੜੇ ਨਵੇਂ ਪੁਲ ਦੇ ਉੱਤੋਂ ਦੀ ਕਿਹੜਾ ਕਿਹੜਾ ਬੰਦਾ ਲੰਘ ਚੁੱਕਿਆ। ਵੈਸੇ ਚੱਲਦੇ ਤਾਂ ਮੈਨੂੰ ਲੱਗਦਾ 5-6 ਮਹੀਨੇ ਹੋ ਗਏ, ਮੈਂ ਹੀ ਦੋ ਤਿੰਨ ਵਾਰੀ ਲੰਘਿਆ। ਦੇਖੋ ਫਿਰ ਵਿਊ ਇਹਦਾ। ਰਾਤ ਨੂੰ ਤਾਂ ਐਂ ਲੱਗਦਾ ਜਿਵੇਂ ਆਪਾਂ ਕੈਨੇਡਾ ਹੀ ਆ ਗਏ ਹੁੰਦੇ ਆ। ਲਓ ਜੀ, ਆ ਗਿਆ ਟੋਲ ਪਲਾਜ਼ਾ, ਕਟਾਈਏ ਟੋਲ। ਯਾਰ ਇਹਨਾਂ ਨੇ, ਟੋਲ ਵਾਲਿਆਂ ਨੇ ਬਹੁਤ ਲਹੂ ਪੀਤਾ ਲੋਕਾਂ ਦਾ ਯਾਰ। ਰੇਟ ਬਹੁਤ ਜ਼ਿਆਦਾ ਆ ਯਾਰ, ਰੇਟ ਥੋੜਾ ਘੱਟ ਰੱਖਣ ਨਾ ਕਿਤੇ, ਕੋਈ ਕਿਸੇ ਨੂੰ ਕੋਈ ਦੁੱਖ ਨਹੀਂ। ਉਹਨਾਂ ਦਾ ਕਾਰ ਨਹੀਂ ਤੇਲ ਪੀਂਦੀ ਜਿੰਨਾ ਇਹ ਟੋਲ ਵਾਲੇ ਲੈ ਜਾਂਦੇ ਆ ਪੈਸੇ। 100 ਕਿਲੋਮੀਟਰ ਜਾਓ ਤੇ ਤੁਹਾਡਾ 100 ਰੁਪਏ ਦਾ, ਘੱਟੋ ਘੱਟ 100 ਰੁਪਇਆ ਤੁਹਾਡਾ ਟੋਲ ਪਲਾਜ਼ਾ ਦਾ ਜਾਊਗਾ ਹੀ ਜਾਊਗਾ, ਘੱਟੋ ਘੱਟ ਆ। ਲਓ ਜੀ, ਟੋਲ ਕਟਾਈਏ, ਫਿਰ ਮਿਲਦੇ ਆ ਆਪਾਂ। ਵੈਸੇ ਤਾਂ ਫਾਸਟੈਗ ਲੱਗਾ।
ਕਟਾ ਲਿਆ ਭਰਾਵਾ ਟੋਲ ਚੁੱਪ ਕਰਕੇ, ਹੋਰ ਹੱਲ ਹੀ ਹੈ ਨਹੀਂ ਕੋਈ, ਰੌਲਾ ਪਾਓ। ਲਓ ਜੀ, ਆ ਗਏ ਤਲਵੰਡੀ ਆਪਾਂ। ਇੱਥੋਂ ਹੁਣ ਆਪਾਂ ਖੱਬੇ। ਓ ਬੱਲੇ, ਕੱਲਾ ਬੰਦਾ ਵੀ ਕਾਰ 'ਚ ਬੋਰ ਹੋ ਜਾਂਦਾ ਯਾਰ। ਗਾਣੇ ਗੂਣੇ ਲਾ ਕੇ ਵੇਖੀਏ ਕੋਈ ਚੱਲਦਾ। ਤਲਵੰਡੀ ਤੋਂ ਲੈ ਕੇ ਮੈਨੂੰ ਲੱਗਦਾ ਫਰੀਦਕੋਟ ਤੱਕ ਸਾਰੇ ਜਿਹੜੀ ਆ ਪੱਥਰ ਵਾਲੀ ਸੜਕ ਸੀਗੀ, ਇਹ ਤੇ ਲੁੱਕ ਪਾਤੀ ਬਈ। ਮੈਂ ਨਾ ਨਜ਼ਾਰਾ ਹੀ ਆ ਗਿਆ। ਬੜੀ ਗੰਦੀ ਸੜਕ ਸੀਗੀ ਇਹ। ਹੁਣ ਤਾਂ ਮੈਂ ਨਾ ਪਤਾ ਨਹੀਂ ਲੱਗਦਾ ਕਾਰ ਨੂੰ, ਆਵਾਜ਼, ਟਾਇਰਾਂ ਟੂਰਾਂ ਦੀ ਆਵਾਜ਼ ਕੋਈ ਨਹੀਂ ਆਉਂਦੀ, ਐ ਸਾਇਲੈਂਟ ਚੱਲਦੀ ਹੈ। ਦੇਖੋ ਹੁਣ ਦੂਜੇ ਪਾਸੇ ਪਾਉਂਦੇ ਕਿ ਨਹੀਂ ਪਾਉਂਦੇ, ਇੱਕ ਪਾਸੇ ਤਾਂ ਪਾਤੀ। ਫਰੀਦਕੋਟ ਵਿੱਚ ਬਈ। ਤੇ ਚੱਲ ਗਏ ਦੁਕਾਨ ਤੇ, ਲੌਕ ਲੂਕ ਲਾਉਣ ਵਾਲੇ ਪਏ ਆ। ਬਾਬਾ ਫਰੀਦ ਜੀ ਦੀ ਪਾਵਨ ਗੋਦ ਵਿੱਚ ਜੀ ਆਇਆਂ ਨੂੰ ਸਾਰਿਆਂ ਨੂੰ। ਲਓ ਜੀ, ਆ ਗਏ ਨਹਿਰਾਂ ਤੇ ਆਪਾਂ। ਆਹ ਪੁਲ ਜਿਹੇ ਨੇ ਵੀ ਸਾਡਾ ਕੰਮ ਬਹੁਤ ਸੌਖਾ ਕਰਤਾ। ਬਹੁਤ ਰਸ਼ ਰਹਿੰਦਾ ਇਹ, ਸਾਲ ਤਾਂ ਬੰਦ ਹੀ ਰਿਹਾ ਗੇਟ ਜੇ, ਪੁਲ ਬੰਦ ਦੇ ਕਰਕੇ ਨਾ ਬੰਦ ਹੀ ਰਹੇ ਇਹ।
ਪਰ ਹੁਣ ਨਜ਼ਾਰਾ ਵੀ ਆ, ਪਰ ਜਿਹੜਾ ਟਾਈਮ ਲੱਗਣਾ ਲੱਗ ਗਿਆ, ਨਜ਼ਾਰਾ ਹੀ ਆ। ਕੋਈ ਰਸ਼ ਨਹੀਂ, ਹਜੇ ਇੱਕ ਪੁਲ ਹੀ ਚੱਲਿਆ। ਤੇ ਆਪਾਂ ਆ ਗਏ ਮੈਡੀਕਲ ਦੇ ਸਾਹਮਣੇ, ਭਰਾ ਆਪਣਾ ਉਡੀਕੀ ਜਾਂਦਾ ਸੇਖੋਂ। ਲੋਕੀ ਨਾ ਜਿੰਨੀਆਂ ਮਰਜ਼ੀ ਮਹਿੰਗੀਆਂ ਕਾਰਾਂ ਲੈ ਲੈਣ, ਪਰ ਚਲਾਉਣ ਦੀ ਅਕਲ ਨਹੀਂ ਆਉਂਦੀ ਲੋਕਾਂ ਨੂੰ। ਵੀ ਤੂੰ ਹਾਈਵੇ ਤੇ ਥੋੜ੍ਹਾ ਜਿਹਾ ਫੁੱਲ ਲੈ ਛੱਡੀ ਬੈਠਾ, ਦੱਸੋ। ਆਪਣੇ ਤਾਂ ਨਾ ਇੰਡੀਆ ਦਾ ਰੱਬ ਹੀ ਰਾਖਾ ਬਈ। ਉਹ ਸਾਡਾ ਸੇਖੋਂ ਭਰਾ ਵੇਖੀ ਜਾਂਦਾ, ਉਡੀਕੀ ਜਾਂਦਾ ਸਾਨੂੰ।
ਕੀ ਹਾਲ ਆ ਦੋਸਤੋ, ਠੀਕ ਠਾਕ ਹੋ?
ਆ ਦੁੱਧ ਪਾਤਾ ਤੂੰ?
ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ।
ਉਹ ਮੇਰੀ ਗੱਲ ਸੁਣ, ਦੁੱਧ ਪਾਤਾ?
ਸੇਖੋਂ ਵਲੌਗ ਫਰੀਦਕੋਟ ਤੇ ਗੁਰਪ੍ਰੀਤ ਵਲੌਗ ਫਰੀਦਕੋਟ।
ਆ ਗਿਆ ਸੇਖੋਂ ਭਰਾ ਸਾਡਾ, ਉਡੀਕੀ ਜਾਂਦਾ ਵਿਚਾਰਾ।
ਹੋਰ ਠੀਕ ਠਾਕ ਹੋ?
ਵਧੀਆ।
ਭਰਾ ਦੀ ਵੇਟ ਕਰੀ ਨਾ, ਮੈਂ ਭਰਾ ਦੀ ਵੇਟ ਕਰਕੇ ਫੇਰ ਹੀ ਜਾਣਾ ਆ।
ਹਾਂ।
ਹੋਰ ਠੀਕ ਠਾਕ?
ਵਧੀਆ ਵਧੀਆ। ਚਲੋ।
ਵੇਲਾ ਅੱਜ ਤੂੰ ਨਹੀਂ ਆਇਆ ਤੇ ਮਿਸਤਰੀ ਵੀ ਨਹੀਂ ਆਇਆ ਇੱਥੇ, ਨਾ ਕੋਈ ਹੋਰ ਆਇਆ। ਦੁਕਾਨ ਬੰਦ ਕਰ ਮਿਲਣਾ ਮੁੜ ਗਏ ਹੋਣੇ, ਕਹਿੰਦੇ ਨੇ ਬਾਈ ਤਾਂ ਆਉਂਦਾ ਨਹੀਂ ਅੱਜ।
ਦੁਕਾਨ ਬੰਦ ਕਰਕੇ ਦੇਖ ਗਏ ਹੋਣੇ। ਹਾਂ। ਚਲੋ ਬਾਈ, ਮਿਲਦੇ ਬਾਅਦ ਚ ਬਾਈ। ਓਕੇ। ਸੇਖੋਂ ਭਰਾ ਨੂੰ ਲੈ ਕੇ ਦਿੰਦੇ ਆ ਬੁਲਟ ਇੱਕ ਨਵਾਂ ਜਿਹਾ।
ਬਾਈ ਦਾ ਸੌਂਗ ਆਇਆ ਵਾ। ਵੈਸੇ ਤਾਂ ਆਪਾਂ ਕੱਲੇ ਦੋ ਚਾਰ ਲਾਈਨਾਂ ਹੀ YouTube ਤੇ ਪਾਈਆਂ, YouTube ਦੇ ਚੈਨਲ ਤੇ ਜਾਓ, ਸੇਖੋਂ ਵਲੌਗ ਫਰੀਦਕੋਟ, ਤੇ ਗਾਣੇ ਕਮੈਂਟ ਕਰਕੇ ਦੱਸੋ ਕਿਵੇਂ ਲੱਗਾ।
ਬਸ ਹੁਣ ਵਲੌਗ ਬਣਾਉਂਦਾ ਬਾਈ, ਫਿਰ ਮੁੜ ਕੇ ਸਿੰਗਰ ਬਣ ਜਾਣਾ ਭਰਾ ਨੇ। ਆਪਾਂ ਇਹਨੂੰ ਗਾਣੇ ਗੂਣੇ ਸਟੂਡੀਓ ਚ ਲੈ ਜਾਂਦੇ ਆ ਤੇ ਫਿਰ ਵੇਹਨੇ ਕੀ ਬਣਦਾ। ਗਾਉਂਦਾ ਬਹੁਤ ਸੋਹਣਾ।
ਜ਼ਰੂਰ ਬਾਈ, ਜ਼ਰੂਰ ਜਾਵਾਂਗੇ। ਹਾਂ। ਅਰੇ ਪਤਾ ਚੱਕਰ ਕੀ ਆ, ਥੋੜ੍ਹਾ ਜਿਹਾ ਸੰਗ ਜਾਈਦਾ, ਡਰ ਜਾਈਦਾ ਆ, ਇਸ ਕਰਕੇ ਉਵੇਂ ਦੀ ਆਵਾਜ਼ ਨਹੀਂ ਬਣਦੀ, ਫਿਰ ਵੀ ਆਪਦੇ ਨਾਲ ਕੋਸ਼ਿਸ਼ ਕਰੀਦੀ ਚੰਗੀ।
ਬਾਕੀ ਹੌਲੀ ਹੌਲੀ ਟੈਲੈਂਟ ਬਾਹਰ ਆਉਂਦਾ ਨਾ ਬੰਦੇ ਦਾ। ਜਿਵੇਂ ਆਪਣਾ ਹੁਣ ਵਲੌਗਿੰਗ ਦੇ ਵਿੱਚ ਹੌਲੀ ਹੌਲੀ ਹੱਥ ਸਿੱਧਾ ਹੋਈ ਜਾਂਦਾ, ਆਵਾਜ਼ ਵਧੀਆ ਆਈ ਜਾਂਦੀ ਆ, ਜਿਹੜੀਆਂ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਹੌਲੀ ਹੌਲੀ ਬਾਹਰ ਆ ਜਾਣਗੀਆਂ।
ਸ਼ੁਰੂਆਤ ਜ਼ੀਰੋ ਤੋਂ ਹੀ ਹੁੰਦੀ ਆ, ਹਾਂ। ਫਿਰ ਬੰਦਾ 1 ਤੇ 10 ਤੱਕ ਜਾਂਦਾ ਆ।
ਸਹੀ ਗੱਲ ਆ। ਚਲੋ ਮਿਲਦੇ ਆ ਬਾਈ। ਬੁਲਟ ਵਿੱਚੇ ਕੰਮ ਛੱਡ ਕੇ ਗਏ ਸੀ ਆਪਾਂ, ਲੁਧਿਆਣੇ ਜਾਣਾ ਪੈ ਗਿਆ ਕਾਰ ਲੈਣ। ਬਸ ਕੱਲ੍ਹ ਨੂੰ ਕਰਦੇ ਰੈਡੀ, ਫਿਰ ਕੱਲ੍ਹ ਨੂੰ ਇਹਦੀ ਵੀਡੀਓ ਵੀ ਆਊਗੀ ਤੁਹਾਡੇ ਕੋਲੇ।